ਸਿਆਲ ਪੰਜਾਬੀ ਦੇ ਖ਼ਬਰ ਦਰਸ਼ਕਾਂ ਦਾ ਪ੍ਰੋਗਰਾਮ ਯੂਐਸਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ ਹੈ ਦੋਸਤੋ ਹਾਜ਼ਰ ਹਾਂ ਅੱਜ ਤੋਂ ਪਹਿਲਾਂ ਗੱਲਬਾਤ ਕਰਨੀ ਅਮਰੀਕੀ ਸਰਕਾਰ ਦੇ ਸੰਕਟ ਬਾਰੇ ਜਿਵੇਂ ਦਾ ਤਿਉ ਸੰਕਟ ਬਣਿਆ ਹੋਇਆ ਆਪਾਂ ਲਗਾਤਾਰ 2-3 ਦਿਨ ਤੋਂ ਗੱਲਾਂ ਕਰਦੇ ਆ ਰਹੇ ਹਾਂ ਦੂਜਾ ਜਿਹੜੀ ਗੈਰ ਜਨਤਕ ਜਾਣਕਾਰੀ ਆ ਉਹ ਸਾਂਝੀ ਕਰਨ ਤੇ ਰੋਕ ਲਾਈ ਗਈ ਆ ਖਾਸ ਤੌਰ ਦੇ ਉੱਤੇ ਪੱਤਰਕਾਰਾਂ ਦੇ ਨਾਲ ਨੈਸ਼ਨਲ ਕੌਂਸਲ ਔਨ ਹਿਊਮੈਨਿਟੀਜ਼ ਉਹਨਾਂ ਦੇ ਕਈ ਮੈਂਬਰ ਕੱਢ ਦਿੱਤੇ ਗਏ ਆ ਤੇ ਅਕਤੂਬਰ ਦੇ ਵਿੱਚ ਵੀ ਗਰਮੀਆਂ ਵਰਗਾ ਮੌਸਮ ਅਮਰੀਕਾ ਦੀਆਂ ਕਈ ਸ਼ਹਿਰਾਂ ਦੇ ਵਿੱਚ ਅੱਗ ਫਿਲੇ ਬਣਿਆ ਆ ਮੈਮਫਿਸ ਤੇ ਇਹ ਤੋਂ ਨਾਲ ਕੁਝ ਗੱਲਾਂ ਮਤਾਂ ਕਰਨੀਆਂ ਸਭ ਤੋਂ ਪਹਿਲੀ ਗੱਲਬਾਤ ਜਿਹੜੀ ਸਰਕਾਰ ਦੇ ਸ਼ਟਡਾਊਨ ਸੰਬੰਧੀ ਸਰਕਾਰ ਐਸ ਵੇਲੇ ਕੰਮਕਾਰ ਰੁਕਿਆ ਪਿਆ ਅਸੀਂ ਸਾਰੇ ਜਾਣਦੇ ਆ ਇਹ ਸ਼ਟਡਾਊਨ ਅੱਜ ਜਿਹੜਾ ਦੂਜੇ ਦਿਨ ਵੀ ਲਗਾਤਾਰ ਜਾਰੀ ਰਿਹਾ ਹੁਣ ਤੱਕ ਜਦੋਂ ਤੱਕ ਤੁਹਾਡੇ ਨਾਲ ਅਸੀਂ ਗੱਲਬਾਤ ਕਰ ਰਹੇ ਆ ਕਿਉਂਕਿ ਰਿਪਬਲਿਕਨ ਤੇ ਡੈਮੋਕ੍ਰੇਟ ਦੋਵੇਂ ਸਹਿਮਤ ਨਹੀਂ ਹੋ ਰਿਹਾ ਫੰਡਿੰਗ ਦੇ ਮਾਮਲੇ ਦੇ ਉੱਤੇ ਸਰਕਾਰ ਦਾ ਕੰਮਕਾਰ ਰੁਕਿਆ ਪਿਆ ਬਹੁਤ ਵੱਡਾ ਨੁਕਸਾਨ ਇਹਦੇ ਨਾਲ ਹੋ ਰਿਹਾ ਲਗਭਗ 7.5 ਲੱਖ ਵਰਕਰਸ ਦੇ ਉੱਤੇ ਇਹਦਾ ਫੈਡਰਲ ਵਰਕਰ ਦੇ ਉੱਤੇ ਅਸਰ ਪਿਆ ਉਹਨਾਂ ਤਨਖਾਹ ਨਹੀਂ ਮਿਲ ਰਹੀ ਜਾਂ ਇਹਦਾ ਕਹ ਲੋ ਕਿ ਉਹਨੂੰ ਫਰਲੋ ਦੇ ਉੱਤੇ ਭੇਜ ਦਿੱਤਾ ਗਿਆ ਵਾਈਟ ਹਾਊਸ ਨੇ ਸਾਫ਼ ਤੌਰ ਦੇ ਉੱਤੇ ਇਹ ਕਿਹਾ ਆ ਕਿ ਇਹ ਇਹਨਾਂ ਨੂੰ ਜੇ ਸ਼ਟਡਾਊਨ ਲਗਾਤਾਰ ਜਾਰੀ ਰਹਿਣ ਨੂੰ ਫਾਇਰ ਵੀ ਕੀਤਾ ਜਾ ਸਕਦਾ ਹੁੰਦਾ ਕੀ ਆ ਕੁਝ ਜਿਹੜੇ ਜ਼ਰੂਰੀ ਮਹਿਕਮੇ ਨੇ ਉਹਨਾਂ ਦੇ ਕੰਮ ਕਰਤਾ ਚੱਲਦੇ ਰਹਿੰਦੇ ਆ ਜਿਦਾ ਕੱਲ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਅੱਜ ਫੇਰ ਤੁਹਾਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਸਰਕਾਰ ਦੇ ਦੋ ਸਦਨ ਨੇ ਇੱਕ ਸੈਨੇਟ ਆ ਦੂਜਾ ਹਾਊਸ ਆਫ ਰਿਪ੍ਰেজੈਂਟੇਟਿਵ ਆ ਦੋਵਾਂ ਦੇ ਵਿੱਚ ਇਹ ਦੋਵੇਂ ਪਾਰਟੀਆਂ ਜਿਹੜੀਆਂ ਨੇ ਇੱਕ ਮਤ ਨਹੀਂ ਹੋ ਰਹੀਆਂ ਫੰਡਿੰਗ ਦੇ ਉੱਤੇ ਡੈਮੋਕ੍ਰੇਟ ਕਹਿੰਦੇ ਆ ਕਿ ਆ ਜਿਹੜੇ ਸੋਸ਼ਲ ਸਿਕਿਉਰਿਟੀ ਦੇ ਉੱਤੇ ਜਾਂ ਜਿਹੜੇ ਮੈਡੀਕੇਟ ਦੇ ਉੱਤੇ ਖਰਚੇ ਕਰਨੇ ਆ ਇਹ ਇਦਾਂ ਕਰੋ ਪਬਲਿਕਨ ਕਹਿੰਦੇ ਸੀ ਦੂਜੇ ਤਰੀਕੇ ਨਾਲ ਕਰਨੇ ਆ ਰਿਪਬਲਿਕਨ ਰਿਪਬਲਿਕਨ ਕਹਿੰਦੇ ਤੁਸੀਂ ਪਹਿਲਾਂ ਬਿੱਲ ਪਾਸ ਫੰਡਿੰਗ ਪਾਸ ਕਰ ਦੋ ਫਿਰ ਅਸੀਂ ਉਹਦੇ ਬਾਰੇ ਸੋਚ ਲਵਾਂਗੇ ਡੈਮੋਕ੍ਰੇਟ ਕਹਿੰਦੇ ਪਹਿਲਾਂ ਤੁਸੀਂ ਉਹਦੇ ਬਾਰੇ ਸੋਚੋ ਫਿਰ ਅਸੀਂ ਪਾਸ ਕਰਨਾ ਇਸ ਗੱਲ ਦੇ ਉੱਤੇ ਫਸੇ ਪਏ ਆਏ ਤਾਂ ਜਦੋਂ ਇਹ ਮਿਲੀਅਨਸ ਡਾਲਰ ਦਾ ਰੋਜ਼ਾਨਾ ਦਾ ਨੁਕਸਾਨ ਆ 7.5 ਲੱਖ ਵਰਕਰ ਦੇ ਉੱਤੇ ਅਸਰ ਪੈ ਰਿਹਾ ਹੈ ਇਸ ਵੇਲੇ ਅਮਰੀਕਾ ਦੇ ਵਿੱਚ ਔਰ ਇਹ ਬਹੁਤ ਬਹੁਤ ਜ਼ਿਆਦਾ ਡੈਮੇਜ ਹੁੰਦਾ ਇਹ ਮਾੜੀ ਗੱਲ ਹੁੰਦੀ ਹੈ ਜਦੋਂ ਇਦਾਂ ਹੁੰਦਾ ਮਤਲਬ ਇਹ ਨਹੀਂ ਆ ਕਿ ਇਹ ਇਹ ਨਹੀਂ ਹੋਣਾ ਚਾਹੀਦਾ ਵਾਈਟ ਹਾਊਸ ਕਹਿੰਦੇ ਆ ਕਿ ਜੇ ਹੁਣ ਫਰਲੋ ਤੇ ਲੋਕਾਂ ਨੂੰ ਭੇਜ ਦਿੰਦੇ ਮਤਲਬ ਇਹ ਆ ਕਿ ਤੁਸੀਂ ਅੱਜ ਕੰਮ ਕਰਦੇ ਤੁਹਾਨੂੰ ਤਨਖਾਹ ਨਹੀਂ ਮਿਲਣੀ ਤਨਖਾਹ ਨਹੀਂ ਮਿਲਣੀ ਲੇਟਰ ਮਿਲ ਜੂਗੀ ਜਿੱਦਾਂ ਲੇ ਆਫ ਦਾ ਮਤਲਬ ਹੋਰ ਹੁੰਦਾ ਲੇ ਆਫ ਦਾ ਹੁੰਦਾ ਕਿ ਉਹਨੂੰ ਬੰਦੇ ਨੂੰ ਜਵਾਬ ਮਿਲ ਗਿਆ ਕੰਮ ਤੋਂ ਤੇ ਉੱਥੇ ਕੰਮ ਹੈ ਨਹੀਂਗਾ ਔਰ ਉਹ ਲੇਆਫ ਕਰ ਦਿੱਤੀ ਗਈ ਜਿਹੜਾ ਫਰਲੋ ਦਾ ਮਤਲਬ ਇਹ ਹੁੰਦਾ ਕਿ ਉਹ ਤੋਂ ਕੰਮ ਕਰਾਇਆ ਜਾ ਰਿਹਾ ਪਰ ਉਹਨੂੰ ਪੈਸੇ ਨਹੀਂ ਮਿਲਦੇ ਰਾਈਟਵੇ ਉਹਨੂੰ ਹੁਣ ਪੈਸੇ ਨਹੀਂ ਮਿਲਣੇ ਬਾਅਦ ਦੇ ਵਿੱਚ ਜਾ ਕੇ ਕਿਤੇ ਉਹਨੂੰ ਪੈਸੇ ਮਿਲ ਜਾਣਗੇ ਤੇ ਟਰੰਪ ਸਰਕਾਰ ਇਹ ਕਹਿੰਦੀ ਆ ਵੀ ਜੇ ਇਹ ਥੋੜਾ ਜਿਹਾ ਹੋਰ ਚੱਲ ਗਿਆ ਇਹ ਬੰਦੇ ਹੀ ਕੱਢ ਦੇਣੇ ਹੀ ਰੱਖਣੇ ਹੀ ਨਹੀਂ ਆ ਜਿਹੜਾ 7.5 ਲੱਖ ਬੰਦਾ ਇਸੋਲੇ ਫੈਡਰ ਵਰਕਰ ਆ ਉਹਦੇ ਵਿੱਚੋਂ ਇੱਕ ਵੱਡਾ ਹੋ ਸਕਦੇ ਨਹੀਂ ਕੱਢ ਦੇਣਾ ਇਹਨਾਂ ਬਿਨਾਂ ਕੰਮ ਚੱਲੀ ਜਾਂਦਾ ਤੇ ਇਹ ਸਾਨੂੰ ਰੱਖਣ ਦੀ ਕੋਈ ਲੋੜ ਨਹੀਂ ਆ ਏਜੰਸੀ ਜਿਹੜੀਆਂ ਡਿਪਾਰਟਮੈਂਟ ਐਜੂਕੇਸ਼ਨ ਆ ਕਾਮਰਸ ਆ ਲੇਬਰ ਆ ਇਹ ਜਾਨ ਜਿਹੜੀ ਸਟੇਟ ਆ ਇਹ ਸਾਰੀਆਂ ਆਮ ਤੌਰ ਦੇ ਉੱਤੇ ਬੰਦ ਨੇ ਇਸ ਵੇਲੇ ਨੈਸ਼ਨਲ ਪਾਰਕਸ ਕੁਝ ਓਪਨ ਨੇ ਵਿਜ਼ਿਟਰ ਸੈਂਟਰ ਜਾਂ ਜਿਹੜੇ ਮਿਊਜ਼ੀਅਮਸ ਨੇ ਉਹ ਇਸ ਵੇਲੇ ਬੰਦ ਨੇ ਜਿਹੜੇ ਕੁਝ ਪ੍ਰੋਗਰਾਮ ਆ ਉਹਨਾਂ ਦੇ ਉੱਤੇ ਅਸਰ ਨਹੀਂ ਹੋਇਆ ਜਿਵੇਂ ਕਾਂਗਰ ਜਿਹੜੀ ਕਾਂਗਰਸ ਖਾਸ ਤੌਰ ਦੇ ਉੱਤੇ ਜਿਹੜੇ ਕਾਂਗਰਸ ਦੁਆਰਾ ਜਿਹੜੇ ਫੰਡਡ ਨਹੀਂ ਹੁੰਦੇ ਜਿਵੇਂ ਸੋਸ਼ਲ ਸਿਕਿਉਰਿਟੀ ਆ ਯੂ ਐਸ ਪੀ ਐਸ ਆ ਇਹ ਹਜੇ ਵੀ ਚੱਲ ਰਹੇ ਆ ਪਰ ਨੈਸ਼ਨਲ ਸਕਿਉਰਿਟੀ ਤੇ ਡਿਫੈਂਸ ਆ ਉਹ ਵੀ ਐਸੀ ਤਰ੍ਹਾਂ ਚੱਲਦੇ ਰਹਿੰਦੇ ਹੁੰਦੇ ਆ ਸੋ ਪਾਰਟੀਸ਼ਨ ਫਾਈਟ ਆ ਦੋਵਾਂ ਪਾਰਟੀਆਂ ਦੀ ਐਸ ਵੇਲੇ ਲੜਾਈ ਚੱਲ ਰਹੀ ਆ ਮੰਨ ਦਾ ਕੋਈ ਵੀ ਨਹੀਂ ਦੋਵੇਂ ਆਪਣੀ ਜਿੱਤ ਦੇ ਉੱਤੇ ਅੜੇ ਆ ਜਿਹੜੇ ਸੈਨੀਟਰ ਆਏ ਮਿਲੇ ਆ ਦੋਵਾਂ ਸਾਈਡਾਂ ਦੇ ਇਹਨਾਂ ਨੇ ਮਤਲਬ ਫਾਰਮਲੀ ਨਹੀਂ ਇਨਫਾਰਮਲੀ ਆਪਸ ਦੇ ਵਿੱਚ ਗੱਲਬਾਤ ਕੀਤੀ ਆ ਵੀ ਪਰ ਡੀਲ ਇਹਨਾਂ ਦੀ ਕੋਈ ਨਹੀਂ ਬਣ ਸਕੀ ਡੈਮੋਕ੍ਰੇਟਸ ਦੀ ਡਿਮਾਂਡ ਬੜੀ ਡਿਫਰੈਂਟ ਆ ਉਹ ਚਾਹੁੰਦੇ ਆ ਕਿ ਹੈਲਥ케ਅਰ ਦੀ ਗਾਰੰਟੀ ਹੋਵੇ ਤੇ ਦੂਜੇ ਚਾਹੁੰਦੇ ਆ ਕਿ ਟਰੰਪ ਨੂੰ ਜੇ ਜਿਹੜੇ ਸਪੈਂਡਿੰਗ ਐਗਰੀਮੈਂਟਸ ਨੇ ਉਹਨਾਂ ਦੇ ਵਿੱਚ ਰਾਸ਼ਟਰਪਤੀ ਇੰਟਰਫੇਅਰ ਨਾ ਕਰੇ ਸੋ ਇਹ ਥੋੜੇ ਦੋਵੇਂ ਜਿਹੜੇ ਸਦਨ ਨੇ ਉਹ ਬਹੁਤ ਇੰਪੋਰਟੈਂਟ ਨੇ ਇੱਥੇ ਇਹ ਗੱਲ ਬਹੁਤ ਮਹੱਤਵਪੂਰਨ ਆ ਕਿ ਜਿਹੜਾ ਅਮਰੀਕਾ ਦਾ ਸਿਸਟਮ ਕੰਮ ਕਰਦਾ ਆ ਜਿਹੜਾ ਰਾਸ਼ਟਰਪਤੀ ਆ ਜਾਂ ਜਿੰਨੇ ਆਪਣੇ ਇਹ ਸੈਕਟਰੀ ਨੇ ਜਾਂ ਜਿਹੜੇ ਕੈਬਨਟ ਮੰਤਰੀ ਕਹਿ ਲਓ ਜਿੱਦਾਂ ਆਪਣੇ ਇੱਥੇ ਕੈਨੇਡਾ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਿਹੜਾ ਸਿਸਟਮ ਚੱਲਦਾ ਉਹਦੇ ਵਿੱਚ ਉਹ ਬੰਦੇ ਚੁਣਦੇ ਆ ਪਹਿਲਾਂ ਵੋਟਾਂ ਪੈਂਦੀਆਂ ਵੋਟਾਂ ਚੁਣ ਕੇ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਆ ਉਹ ਫਿਰ ਗਾਂ ਰਾਜ ਸਭਾ ਵਾਲੇ ਚੁਣਦੇ ਆ ਤੇ ਉਹ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੇ ਵਿੱਚੋਂ ਫਿਰ ਪ੍ਰਧਾਨ ਮੰਤਰੀ ਬਣਦਾ ਤੇ ਉਹਨਾਂ ਦੇ ਵਿੱਚੋਂ ਹੀ ਜਿਹੜਾ ਮੰਤਰੀ ਬਣਦੇ ਅਮਰੀਕਾ ਦੇ ਵਿੱਚ ਇਦਾਂ ਨਹੀਂ ਇਹ ਦੋਵੇਂ ਹਾਊਸ ਸੈਪਰੇਟ ਨੇ ਕਾਂਗਰਸ ਜਿਹਨੂੰ ਕਹਿੰਦੇ ਅਸੀਂ ਕਾਂਗਰਸ ਬਹੁਤ ਸਟਰੋਂਗ ਆ ਇੱਕ ਸੈਨੇਟ ਆ ਇੱਕ ਹਾਊਸ ਆਫ ਰਿਪਰੈਜ਼ੈਂਟੇਟਿਵ ਰਿਪਰੈਜ਼ੈਂਟੇਟਿਵ ਆ ਰਾਸ਼ਟਰਪਤੀ ਸਿੱਧਾ ਇਲੈਕਟਰਲ ਕਾਲਜ ਦੁਆਰਾ ਚੁਣਿਆ ਜਾਂਦਾ ਉਹ ਵੱਖਰੀਆਂ ਹੀ ਵੋਟਾਂ ਆ ਜਦੋਂ ਉਹਨਾਂ ਨੇ ਰਾਸ਼ਟਰਪਤੀ ਚੁਣ ਲਿਆ ਉਹਨਾਂ ਦਾ ਕੰਮ ਖਤ ਸਿੱਧਾ ਕੋਈ ਉਹਨਾਂ ਦਾ ਸਬੰਧ ਨਹੀਂ ਹੁੰਦਾ ਇਹਨਾਂ ਦੋਵਾਂ ਹਾਊਸਸ ਦੇ ਨਾਲ ਉਹ ਇਹਨਾਂ ਦੋਵਾਂ ਹਾਊਸਸ ਦੇ ਮੈਂਬਰ ਹੋਣਾ ਜ਼ਰੂਰੀ ਨਹੀਂ ਹੈ ਪੀਟ ਐਕਸੈਸ ਦਾ ਇਲੈਕਸ਼ਨ ਲੜ ਕੇ ਉਹਦਾ ਮੈਂਬਰ ਬਣਨਾ ਜ਼ਰੂਰੀ ਨਹੀਂ ਹੈ ਰੋਬਰਟ ਐਫ ਕੈਨੇਡੀ ਜੂਨੀਅਰ ਦਾ ਮੈਂਬਰ ਬਣਨਾ ਜਾਂ ਕਿਸੇ ਥਾਂ ਤੋਂ ਜਿੱਤਣਾ ਜ਼ਰੂਰੀ ਨਹੀਂ ਉਹਨਾਂ ਰਾਸ਼ਟਰਪਤੀ ਨੇ ਲਾਉਣਾ ਇਹ ਜਿਹੜੇ ਡੈਮੋਕ੍ਰੇਟ ਇਹ ਕਹਿ ਰਹੇ ਆ ਕਿ ਇਹ ਰਾਸ਼ਟਰਪਤੀ ਜਿਹੜੀ ਜ਼ਿਆਦਾ ਪਾਵਰ ਹੈ ਉਹ ਕਾਂਗਰਸ ਦੇ ਕੋਲ ਹੈ ਜਾਂ ਸੈਨੇਟ ਦੇ ਕੋਲ ਆ ਜਾਂ ਹਾਊਸ ਆਫ ਰਿਪ੍ਰেজੈਂਟੇਟਿਵ ਦੇ ਕੋਲ ਆ ਦੋਵਾਂ ਦੇ ਕੋਲ ਰਲਾ ਕੇ ਅਸੀਂ ਫੈਸਲਾ ਕਰਨਾ ਜਿਹੜਾ ਕਰਨਾ ਰਾਸ਼ਟਰਪਤੀ ਦੇ ਕੋਲੇ ਕੋਈ ਅਧਿਕਾਰ ਨਹੀਂ ਹੈ ਐਡਾ ਵੱਡਾ ਕਿ ਉਹ ਕੁਝ ਕਰ ਲਵੇ ਰਾਸ਼ਟਰਪਤੀ ਇਹ ਸਾਰੇ ਕੁਝ ਦੇ ਵਿੱਚ ਦਖਲ ਅੰਦਾਜ਼ੀ ਕਰਦੇ ਆ ਇੱਥੋਂ ਤੱਕ ਜੇ ਕਾਂਗਰਸ ਨੇ ਫੰਡਿੰਗ ਪਾਸ ਵੀ ਕਰ ਦਿੱਤੀ ਰਾਸ਼ਟਰਪਤੀ ਉਹਨੂੰ ਰੋਕ ਸਕਦੇ ਆ ਰੋਕਦੇ ਵੀ ਆ ਹੁਣ ਇਸ ਮਾਮਲੇ ਦੇ ਉੱਤੇ ਜਿਹੜੀ ਇਹ ਗੱਲ ਸਾਰੀ ਦੀ ਸਾਰੀ ਅ ਇਸ ਵੇਲੇ ਰੁਕੀ ਪਈ ਆ ਮੇਨ ਜਿਹੜਾ ਇਹਨਾਂ ਦਾ ਫਾਈਟਿੰਗ ਦਾ ਮੁੱਦਾ ਆ ਮੇਨ ਜਿਹੜਾ ਫੋਕਸ ਆ ਜਿੱਥੇ ਲੜਾਈ ਆ ਉਹ ਹੈਗੀ ਆ ਹੈਲਥ케ਅਰ ਸਬਸਿਡੀਆਂ ਤੇ ਦੋਵੇਂ ਸਾਈਡਾਂ ਦੇ ਵਿੱਚ ਕੋਈ ਵੀ ਗਿਵ ਅਪ ਕਰਨ ਦੇ ਲਈ ਤਿਆਰ ਨਹੀਂ ਹੈ 18 19 ਦੇ ਵਿੱਚ 34 ਦਿਨ ਸ਼ਟਡਾਊਨ ਰਿਹਾ ਸੀ 11 ਬਿਲੀਅਨ ਡਾਲਰ ਦਾ ਨੁਕਸਾਨ ਹੋਇਆ ਸੀ ਅਮਰੀਕਾ ਦਾ ਤੁਸੀਂ ਸੋਚ ਕੇ ਦੇਖੋ 11 ਬਿਲੀਅਨ ਡਾਲਰ 7.5 ਲੱਖ ਵਰਕਰ ਦੇ ਉੱਤੇ ਔਰ ਇੱਕ ਦਿਨ ਦਾ 400 ਮਿਲੀਅਨ ਡਾਲਰ ਦਾ ਨੁਕਸਾਨ ਅਮਰੀਕਾ ਦੇ ਵਿੱਚ ਇਸ ਵੇਲੇ ਹੋ ਰਿਹਾ ਔਰ ਦੂਜਾ ਦਿਨ ਆ ਤੇ ਪਿਛਲੀ ਵਾਰੀ ਸਭ ਤੋਂ ਲੰਬਾ ਜਿਹੜਾ ਸੀ ਉਹ 34 ਦਿਨ ਸ਼ਟਡਾਊਨ ਇਹ ਚੱਲਿਆ ਸੀਗਾ ਤੇ ਬਹੁਤ ਵੱਡੀ ਦਿਕਤ ਜਿੰਨੀ ਜਲਦੀ ਹੋ ਸਕਦਾ ਹੈ ਖਤਮ ਹੋਣਾ ਚਾਹੀਦਾ ਕਿਉਂਕਿ ਐਗਰੀਮੈਂਟ ਤੇ ਤੇ ਦੋਹਾਂ ਨੂੰ ਆਉਣਾ ਪੈਣਾ 400 ਮਿਲੀਅਨ ਡਾਲਰ ਦਾ ਰੋਜ਼ ਨੁਕਸਾਨ ਕਰਕੇ ਆਜਣ ਜਾਹੇ ਆਜਣ ਇਹ ਬਹੁਤ ਹੀ ਸਿਆਣੀ ਗੱਲ ਦੋਵਾਂ ਪਾਰਟੀਆਂ ਦੇ ਲਈ ਸਿਆਣੀ ਨਹੀਂ ਸਮਝੀ ਜਾਂਦੀ ਕਿ ਜਿਹੜੇ ਸਮਾਲ ਬਿਜ਼ਨਸਸ ਦੇ ਲੋਨ ਆ ਉਹ ਨਹੀਂ ਮਿਲ ਸਕਦੇ ਜੋਬ ਰਿਪੋਰਟ ਨਹੀਂ ਜਾ ਸਕਦੀਆਂ ਸੇਫਟੀ ਚੈੱਕ ਨਹੀਂ ਹੋ ਸਕਦੇ ਜਾਂ ਜਿਹੜਾ ਕੋਈ ਪ੍ਰੋਡਕਟਸ ਦੇ ਲਈ ਆ ਜਾਂ ਕਈ ਜਿਹੜੀਆਂ ਕੋਰਟ ਹੀਅਰਿੰਗਸ ਆ ਤਰੀਕਾ ਪੈਣੀਆਂ ਹੁੰਦੀਆਂ ਉਹ ਰੋਕ ਦਿੱਤੀਆਂ ਜਾਂਦੀਆਂ ਤੇ ਬਹੁਤ ਕੁਝ ਦੇ ਉੱਤੇ ਵੱਡਾ ਅਸਰ ਪੈਂਦਾ ਅ ਦੇਖੋ ਜਦੋਂ ਅਸੀਂ ਤੁਹਾਡੇ ਨਾਲ ਕੱਲ ਨੂੰ ਖਬਰਾਂ ਕਰਾਂਗੇ ਕਿ ਉਸ ਵੇਲੇ ਤੱਕ ਕਿ ਸਰਕਾਰ ਦਾ ਸ਼ਟਰਨ ਖਤਮ ਹੋ ਜਾਂਦਾ ਜਾਂ ਐਸੇ ਤਰੀਕੇ ਦੇ ਨਾਲ ਰਹਿੰਦਾ ਹੈ ਅਗਲੀ ਗੱਲਬਾਤ ਇਹ ਆ ਕਿ ਪੈਂਟਾਗਨ ਇਹ ਚਾਹੁੰਦਾ ਹੈ ਕਿ 5000 ਇਹਨਾਂ ਦਾ ਸਟਾਫ ਜਿਹਦੇ ਵਿੱਚ ਮਿਲਟਰੀ ਸਵੇਲੀਅਨ ਤੇ ਕੰਟਰੈਕਟਰ ਆ ਜਾਂ ਜਿਹੜੇ ਟਾਪ ਆਫਿਸਰਸ ਦੇ ਵਿੱਚ ਆ ਉਹ ਇੱਕ ਨਾਨ ਡਿਸਕਲੋਜ਼ਰ ਐਗਰੀਮੈਂਟ ਜਿਹਨੂੰ ਕਿ ਇਹ ਐਨ ਡੀਏ ਕਹਿੰਦੇ ਆ ਉਹ ਸਾਈਨ ਕਰਨ ਵੀ ਸਾਡੇ ਨਾਲ ਲਿਖਤੀ ਇਕਰਾਰਨਾਮਾ ਕਰਨ ਇਕਰਾਰਨਾਮਾ ਕੇਸ ਗੱਲ ਦਾ ਚਾਹੁੰਦਾ ਹੈ ਪੈਂਟਾਗਨ ਉਹ ਇਹ ਚਾਹੁੰਦਾ ਹੈ ਕਿ ਇਹ ਜਿਹੜੀ ਨਾਨ ਪਬਲਿਕ ਇਨਫੋਰਮੇਸ਼ਨ ਆ ਉਹ ਇਹਨਾਂ ਦੀ ਮਰਜ਼ੀ ਤੋਂ ਬਿਨਾਂ ਕਿਸੇ ਦੇ ਨਾਲ ਸਾਂਝੀ ਨਾ ਕਰਨ ਸਰਕਾਰ ਦੇ ਉੱਚ ਅਫਸਰਾਂ ਦੇ ਕੋਲ ਕੁਝ ਜਾਣਕਾਰੀ ਹੁੰਦੀ ਹੈ ਜਿਹੜੀ ਪਬਲਿਕ ਜਿਹੜੀ ਦਿੱਤੀ ਜਾ ਸਕਦੀ ਪਬਲਿਕ ਦੇ ਵਿੱਚ ਕੁਝ ਨਾਨ ਪਬਲਿਕ ਹੁੰਦੀ ਆ ਜਿਹੜੀ ਆਮ ਜਨਤਾ ਨੂੰ ਨਹੀਂ ਦਿੱਤੀ ਜਾ ਸਕਦੀ ਜਨਤਾ ਨੂੰ ਮਤਲਬ ਦਿੱਤੀ ਜਾ ਸਕਦੇ ਜਨਤਾ ਨੂੰ ਦੇ ਦਿੱਤੇ ਦੂਜੇ ਦੇਸ਼ ਵੀ ਲੈ ਸਕਦੇ ਆ ਉਹ ਕੁਝ ਸੈਂਸਿਟਿਵ ਕਲਾਸੀਫਾਈਡ ਜਿਹੜੀ ਇਨਫੋਰਮੇਸ਼ਨ ਹੁੰਦੀ ਆ ਸੀਕ੍ਰੀਟ ਗੁਪਤ ਜਾਣਕਾਰੀ ਹੁੰਦੀ ਉਹ ਅੰਦਰ ਹੀ ਰਹਿਣੀ ਚਾਹੀਦੀ ਆ ਹੁਣ ਇਹ ਜਿਹੜਾ ਇਹ ਕਹਿੰਦੇ ਆ ਕਿ 5000 ਮੁਲਾਜ਼ਮਾਂ ਦੇ ਉੱਤੇ ਚਾਹੇ ਉਹ ਮਿਲਟਰੀ ਦੇ ਨੇ ਚਾਹੇ ਦੂਜੇ ਨੇ ਉਹਨਾਂ ਦੇ ਉੱਤੇ ਕਿਉਂ ਮੰਗ ਕਰ ਰਿਹਾ ਪੈਂਟਾਗਨ ਕਿਉਂ ਇਹਨਾਂ ਨੂੰ ਇਦਾਂ ਕੀਤਾ ਜਾਵੇ ਇੱਕ ਤੇ ਇਹ ਡਰ ਹੁੰਦਾ ਕਿ ਇਹ ਇਨਫੋਰਮੇਸ਼ਨ ਕਿਸੇ ਦੂਜੇ ਦੇਸ਼ ਨੂੰ ਲੀਕ ਹੋ ਜਾਂਦੀ ਆ ਵੀ ਤੁਹਾਡੀ ਅਮਰੀਕਾ ਦੀ ਬਹੁਤ ਗੁਪਤ ਜਾਣਕਾਰੀ ਆ ਤੇ ਤੁਹਾਡੇ ਜਿਹੜੇ ਟੌਪ ਦੇ ਅਫਸਰ ਆ ਉਹ ਕਿਸੇ ਦੂਜੇ ਦੇਸ਼ ਨੂੰ ਜਾ ਕੇ ਇਹ ਜਾਣਕਾਰੀ ਦੇ ਦੇਣ ਪਰ ਕਈ ਵਾਰੀ ਇਸ ਕੇਸ ਦੇ ਵਿੱਚ ਹੀ ਨਹੀਂ ਆ ਇਹ ਨਹੀਂ ਆ ਕਿ ਜਿਹੜੇ ਹੁਣ ਪੈਂਟਾਗਨ ਕਹਿ ਰਿਹਾ ਕਿ 5000 ਸਟਾਫ ਮੈਂਬਰ ਮਿਲਟਰੀ ਸਿਵਿਲਿਅਨ ਜਾਂ ਜਿਹੜੇ ਕੰਟਰੈਕਟਰ ਨੇ ਸਾਡੇ ਨਾਲ ਜਿਹੜਾ ਇਹ ਐਨਡੀਏ ਸਾਈਨ ਕਰਨ ਤਾਂ ਕਿ ਕਿ ਜਾਣ ਨੂੰ ਸ਼ੱਕ ਆ ਕਿ ਕਿਤੇ ਬਾਹਰ ਜਿਸੂਸੀ ਕਰ ਰਿਹਾ ਰੌਲਾ ਇੱਥੇ ਦਾ ਆ ਕਿ ਵੱਡੇ ਅਫਸਰ ਜਿਹੜੀ ਸਰਕਾਰ ਦੀ ਇਨਫੋਰਮੇਸ਼ਨ ਆ ਪੱਤਰਕਾਰਾਂ ਨੂੰ ਦੇ ਦਿੰਦੇ ਆ ਜਾਂ ਪਬਲਿਕ ਦੇ ਵਿੱਚ ਦੇ ਦਿੰਦੇ ਆ ਜਿਹਦੇ ਤੋਂ ਬਾਅਦ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਆ ਆਫੀਸ਼ੀਅਲਸ ਨੂੰ ਇਹ ਵੀ ਕਿਹਾ ਕਿ ਤੁਹਾਡਾ ਰੈਂਡਮ ਲਾਈਟ ਡਿਟੈਕਟਰ ਜਿਹੜਾ ਪੋਲੀਗ੍ਰਾਫ ਟੈਸਟ ਵੀ ਹੋਊਗਾ ਟੈਸਟ ਜਿਹੜਾ ਉਹ ਲੀਕਸ ਨੂੰ ਕੈਚ ਕਰੂਗਾ ਜਿਹੜਾ ਇਹ ਪਹਿਲਾਂ ਨਹੀਂ ਕਦੇ ਹੋਇਆ ਜਿਹੜਾ ਇਹ ਸਾਰਾ ਕੁਛ ਆ ਕਿ ਉਹਨਾਂ ਦਾ ਪੈਂਟਾਗਨ ਨੇ ਜੋ ਕੁਝ ਕਿਹਾ ਕਿ ਤੁਹਾਡਾ ਪੋਲੀਗ੍ਰਾਫ ਟੈਸਟ ਹੋਊਗਾ ਅਫਸਰਾਂ ਦਾ ਇਹ ਪਹਿਲਾਂ ਨਹੀਂ ਕਦੇ ਹੋਇਆ ਲੀਕ ਨੂੰ ਟਾਰਗੇਟ ਕੀਤਾ ਜਾ ਰਿਹਾ ਗੋਲ ਫੋਰਨ ਸਪਾਈਸ ਨਹੀਂ ਹੈ ਇਹਦਾ ਮਕਸਦ ਬੜਾ ਸਿੱਧਾ ਆ ਕਿ ਜਿਹੜੇ ਲੋਕ ਇੱਥੇ ਨੇ ਜਿਹੜੇ ਲੋਕ ਰਿਪੋਰਟਰਸ ਦੇ ਨਾਲ ਜਾਂ ਜਿਹੜੇ ਲੀਡਰਸ਼ਿਪ ਨੂੰ ਕ੍ਰਿਟਿਸਾਈਜ਼ ਕਰਦੇ ਵੀ ਜਿਹੜੇ ਸਕੇ ਹੀ ਨਹੀਂ ਲੀਡਰਸ਼ਿਪ ਦੇ ਉਹਨਾਂ ਦੀ ਗੱਲ ਗਾਂਹ ਕਰਦੇ ਆ ਜਾਂ ਉਹਨੂੰ ਗਲਤ ਤਰੀਕੇ ਨਾਲ ਪੇਸ਼ ਕਰਦੇ ਆ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੇ ਲਈ ਇਹ ਕੀਤਾ ਗਿਆ ਜਿਹੜੇ ਲਾਇਰਸ ਨੇ ਜਾਂ ਜਿਹੜੇ ਆਪਣੇ ਕੁਝ ਸਾਬਕਾ ਅਫੀਸ਼ੀਅਲਸ ਨੇ ਉਹ ਕਹਿੰਦੇ ਜਿਹੜੇ ਇਹ ਐਨਡੀਏ ਜਾਂ ਪੌਲੀਗ੍ਰਾਫਸ ਹੁੰਦੇ ਆ ਇਹ ਸਿੱਧਾ ਸਿੱਧਾ ਵਰਕਰਸ ਨੂੰ ਜਣੀ ਇਹ ਕਹਿਣਾ ਹੁੰਦਾ ਕਿ ਤੁਸੀਂ ਸਾਡੇ ਲਾਇਲ ਰਹੋ ਡਿਫੈਂਸ ਸੈਕਟਰੀ ਪੀਟ ਹੈਕਸਥ ਦੇ ਤੇ ਰਾਸ਼ਟਰਪਤੀ 트ੰਪ ਦੇ ਰਾਸ਼ਟਰਪਤੀ 트ੰਪ ਨੇ ਜਿੰਨੀਆਂ ਟੌਪ ਪੋਜੀਸ਼ਨਸ ਦਿੱਤੀਆਂ ਚਾਹੇ ਪੀਟ ਹੈਕਸਥਤਾ ਤੇ ਚਾਹੇ ਰੋਬਰਟ ਐਫ ਕੈਨੇਡੀ ਜੂਨੀਅਰ ਆ ਕਾਸ਼ਪ ਟੇਲਾ ਕੋਈ ਵੀ ਆ ਉਹਨਾਂ ਸਾਰਿਆਂ ਨੂੰ ਧਿਆਨ ਦੇ ਵਿੱਚ ਇਹ ਗੱਲ ਰੱਖੀ ਆ ਕਵਾਲਿਫਾਈਡ ਹੋਣੇ ਚਾਹੀਦੀ ਏ ਗੱਲ ਠੀਕ ਆ ਪਰ ਉਹਨਾਂ ਨੇ ਜ਼ੋਰ ਕਿਸ ਗੱਲ ਦੇ ਉੱਤੇ ਦਿੱਤਾ ਜੋ ਰੇਸ ਗੱਲ ਦੇ ਉੱਤੇ ਦਿੱਤਾ ਕਿ ਇਹ ਵਫਾਦਾਰ ਹੋਣੇ ਚਾਹੀਦੇ ਆ ਜਾਂ ਵਫਾਦਾਰ ਜੇ ਮਤਲਬ ਜਿਹੜੀ ਰਾਸ਼ਟਰਪਤੀ ਟਰੰਪ ਦੀ ਸੋਚ ਆ ਉਹਦੇ ਅਨੁਸਾਰ ਚੱਲਣੇ ਚਾਹੀਦੇ ਆ ਨਾ ਕਿ ਇਹ ਇੱਧਰ-ਉੱਧਰ ਦੀ ਗੱਲ ਜ਼ਿਆਦਾ ਕਰਨ ਔਰ ਔਰ ਦੂਜੀ ਗੱਲ ਇੱਥੇ ਦੱਸਣ ਵਾਲੀ ਇਹ ਆ ਕਿ ਪਹਿਲਾਂ ਇਹ ਰੂਲ ਹੈਗਾ ਆ ਐਕਸਪਰਟ ਇਹ ਕਹਿੰਦੇ ਆ ਕਿ ਜਿਹੜਾ ਇਹ ਰੂਲ ਪਹਿਲਾਂ ਐਗਜ਼ਿਸਟ ਕਰਦਾ ਆ ਜਿਹੜਾ ਪੈਂਟੈਗ ਹੈ ਨਾ ਉਹਦੇ ਵਿੱਚ ਪਹਿਲਾਂ ਹੀ ਇਦਾਂ ਦਾ ਕਾਨੂੰਨ ਹੈਗਾ ਇਦਾਂ ਦੇ ਜੁਰਮਾਨੇ ਵੀ ਹੈਗੇ ਆ ਕੋਈ ਵੀ ਕਲਾਸੀਫਾਈਡ ਜਾਂ ਸਿਸਟਮ ਇਨਫੋਰਮੇਸ਼ਨ ਜੇ ਬਾਹਰ ਲੀਕ ਕੀਤੀ ਜਾਂਦੀ ਆ ਤਾਂ ਉਹਦੇ ਲਈ ਜੁਰਮਾਨੇ ਹੈਗੇ ਵੀ ਇਹ ਇਸ ਵੇਲੇ ਗੈਰ ਜ਼ਰੂਰੀ ਆ ਇਹਨੂੰ ਰੋਣਾ ਨਹੀਂ ਚਾਹੀਦਾ ਹੁਣ ਜਿਹੜਾ ਜਿਹੜੇ ਲੋਕ ਰਿਫਿਊਜ਼ ਕਰਦੇ ਆ ਐਨਡੀਏ ਸਾਈਨ ਕਰਨ ਨੂੰ ਉਹਨਾਂ ਨੂੰ ਸਜ਼ਾ ਮਿਲ ਸਕਦੀ ਆ ਮਿਲਟਰੀ ਲਾ ਦੇ ਤਹਿਤ ਜਾਂ ਇਹ ਆ ਕਿ ਉਹਨਾਂ ਨੂੰ ਫਿਰ ਜੇ ਉਹ ਸਾਈਨ ਨਹੀਂ ਕਰਦੇ ਤੇ ਹਸਾਬ ਤੌਰ ਤੇ ਕਹਿ ਸਕਦੇ ਭਾਈ ਤੁਸੀਂ ਕੰਮ ਛੱਡੋ ਤੇ ਕੋਈ ਹੋਰ ਕੰਮ ਲੱਭੋ ਹੁਣ ਪ੍ਰੈਸ ਦੀ ਆਜ਼ਾਦੀ ਦੇ ਉੱਤੇ ਸਵਾਲ ਆ ਜਿਹੜੇ ਰਿਪੋਰਟਰਸ ਨੇ ਪੈਂਟਾਗਨ ਦੇ ਵਿੱਚ ਉਹਨਾਂ ਨੂੰ ਵੀ ਇਹ ਸਾਈਨ ਕਰਨ ਦੇ ਲਈ ਕਿਹਾ ਜਾ ਰਿਹਾ ਕਿ ਇਸ ਟ੍ਰੀਟੀ ਅਗਰੀਮੈਂਟ ਤੁਸੀਂ ਵੀ ਸਾਈਨ ਕਰੋ ਹਰ ਰਿਪੋਰਟਰ ਦਾ ਤਾਂ ਕੰਮ ਹੀ ਖਬਰਾਂ ਦੇਣਾ ਜਿਹੜੇ ਉੱਥੇ ਟਾਪ ਦੇ ਰਿਪੋਰਟਰਸ ਨੇ ਉਹਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਤੁਸੀਂ ਵੀ ਇਹਨੂੰ ਸਾਈਨ ਕਰੋ ਜੇ ਉਹ ਇਹਨੂੰ ਨਹੀਂ ਕਰਦੇ ਤਾਂ ਉਹਨਾਂ ਦੀ ਜਿਹੜੀ ਆ ਪ੍ਰੈਸ ਕ੍ਰੈਡੈਂਸ਼ੀਅਲ ਜਾਂ ਜਾਂ ਜਿਹੜਾ ਕੈਲੋ ਕਿ ਉਹਨਾਂ ਨੂੰ ਅੰਦਰ ਨਹੀਂ ਜਾਣ ਦੇਣਗੇ ਟਰਾਂਸਪੇਰੈਂਸੀ ਨਹੀਂ ਹੋਊਗੀ ਪੀਟ ਹਕਸ਼ਥ ਨੇ ਬਹੁਤ ਕਲੀਅਰਲੀ ਜਿਹੜੀ ਪ੍ਰੈਸ ਦੀ ਖਾਸ ਕਰਾ ਬਰੀਫਿੰਗਸ ਆ ਘਟਾਤੀਆਂ ਬਹੁਤੀਆਂ ਪ੍ਰੈਸ ਨਾਲ ਗੱਲਾਂ ਨਹੀਂ ਕਰਦੇ ਨਾ ਬਹੁਤੀ ਪ੍ਰੈਸ ਕਾਨਫਰੰਸ ਭਾਸ਼ਣ ਜਾਂ ਉਹ ਮੀਡੀਆ ਕਾਨਫਰੰਸ ਕਰਦੇ ਹੀ ਨਹੀਂ ਇੱਥੋਂ ਤੱਕ ਕਿ ਮੀਡੀਆ ਟਰੈਵਲ ਵੀ ਬਹੁਤ ਘਟਾ ਦਿੱਤਾ ਇੱਥੋਂ ਤੱਕ ਕਿ ਰਿਪੋਰਟਰਸ ਨੂੰ ਪੈਂਟਾਗਨ ਆਫਿਸਸ ਦੇ ਵਿੱਚੋਂ ਇੱਕ ਤਰੀਕੇ ਦੇ ਨਾਲ ਬਾਹਰ ਵੀ ਕੀਤਾ ਉਹਨਾਂ ਦੇ ਲਈ ਸਖਤ ਕਰ ਦਿੱਤਾ ਪਬਲਿਕ ਨੂੰ ਅਸਲ ਦੇ ਵਿੱਚ ਇਹ ਚਾਹੁੰਦੇ ਆ ਕਿ ਮਿਲਟਰੀ ਕੀ ਕਰ ਰਹੀ ਆ ਇਹਦੇ ਬਾਰੇ ਪਬਲਿਕ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਇਹਨੂੰ ਲੱਗਦਾ ਵੀ ਇਹ ਮਿਲਟਰੀ ਦਾ ਕੰਮ ਆ ਸਰਕਾਰ ਦਾ ਕੰਮ ਇਹ ਕਰ ਰਹੀ ਆ ਮਿਲਟਰੀ ਨੇ ਕੀ ਕਰਨਾ ਏ ਰਿਪੋਰਟਰਾਂ ਨੂੰ ਦੱਸਣਾ ਕਿਉਂ ਜ਼ਰੂਰੀ ਆ ਤੇ ਰਿਪੋਰਟਰਾਂ ਕਾ ਲੋਕਾਂ ਨੂੰ ਕਿਉਂ ਦੱਸਣ ਜਿਹਦੇ ਨਾਲ ਉਹਨਾਂ ਦਾ ਮਾਮਲਾ ਹੀ ਨਹੀਂ ਆ ਪਰ ਦੂਜੀ ਧਿਰ ਇਹ ਕਹਿੰਦੀ ਆ ਕਿ ਸਾਡੇ ਕੋਲ ਟਰਾਂਸਪੇਰੈਂਸੀ ਹੋਣੀ ਚਾਹੀਦੀ ਪਾਰਦਰਸ਼ਤਾ ਹੋਣੀ ਚਾਹੀਦੀ ਆ ਘੱਟੋ ਘੱਟ ਸਾਨੂੰ ਪਤਾ ਤਾਂ ਲੱਗੇ ਵੀ ਇੱਥੇ ਹੋ ਕੀ ਰਿਹਾ ਆ ਹੁਣ ਇਹ ਜਿਹੜਾ ਸਾਰਾ ਖੋਸ਼ਾ ਇਹਦੇ ਉੱਤੇ ਇਹਨਾਂ ਨੇ ਪਾਬੰਦੀ ਲਾਈ ਆ ਓਵਰਆਲ ਇੰਪੈਕਟੇ ਦਾ ਕੀ ਪੈਂਦਾ ਆ ਜਾਂ ਕ੍ਰਿਟਿਕਸ ਕਿਸ ਤਰੀਕੇ ਨਾਲ ਸੋਚਦੇ ਆ ਇਹ ਵੀ ਇੱਕ ਬਹੁਤ ਵੱਡਾ ਸਵਾਲ ਆ ਔਰ ਇਹਦੇ ਨਾਲ ਜਿਹੜੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਇੱਕ ਤੇ ਇਹ ਆ ਵੀ ਉਹਨਾਂ ਦੇ ਵਿੱਚ ਡਰ ਪਾਇਆ ਜਾ ਰਿਹਾ ਦੂਜਾ ਵੱਡੀ ਗੱਲ ਇਹ ਆ ਕਿ ਇਹਦੇ ਨਾਲ ਜਦੋਂ ਟਰਾਂਸਪੇਰੈਂਸੀ ਨਹੀਂ ਰਹਿੰਦੀ ਫਿਰ ਅਕਾਉਂਟੇਬਿਲਟੀ ਦੇ ਉੱਤੇ ਵੀ ਅਸਰ ਪੈਂਦਾ ਜੇ ਮਿਲਟਰੀ ਨੇ ਜਾਂ ਉਹਨਾਂ ਨੇ ਫੌਜ ਨੇ ਕੋਈ ਗਲਤ ਕੰਮ ਕੀਤਾ ਆ ਗਲਤ ਕੰਮ ਦਾ ਮਤਲਬ ਕਿ ਉਹ ਫੈਸਲਾ ਜਿਹੜਾ ਦੂਜੀ ਪਾਰਟੀ ਸਮਝਦੀ ਆ ਕਿ ਇਹ ਫੈਸਲਾ ਠੀਕ ਨਹੀਂ ਸੀ ਉੱਥੇ ਫਿਰ ਅਕਾਉਂਟੇਬਿਲਟੀ ਨਹੀਂ ਹੋਊਗੀ ਕਿਉਂਕਿ ਪਤਾ ਹੀ ਨਹੀਂ ਬਾਹਰ ਕੁਝ ਕਿ ਹੋ ਕੀ ਰਿਹਾ ਹੈ ਅੰਦਰ ਸੋ ਇੱਕ ਤਰ ਕਹਿੰਦੀ ਆ ਕਿ ਪਾਰਦਰਸ਼ਤਾ ਚਾਹੀਦੀ ਆ ਦੂਜੀ ਤਰ ਕਹਿੰਦੀ ਆ ਵੀ ਜਿਹੜੀ ਇਨਫੋਰਮੇਸ਼ਨ ਆ ਇਹ ਗੁਪਤ ਰਣੀ ਚਾਹੀਦੀ ਆ ਆਮ ਲੋਕਾਂ ਤੱਕ ਇਹਦਾ ਕੋਈ ਪਹੁੰਚਣ ਦਾ ਸਵਾਲ ਪੈਦਾ ਨਹੀਂ ਹੁੰਦਾ ਅਗਲੀ ਗੱਲ ਬਾਤ ਦੋਸਤੋ ਜਿਹੜੀ ਅ ਐਸ਼ ਵੇਲੇ ਵਾਈਟ ਹਾਊਸ ਆ ਉਹਨਾਂ ਨੇ ਬਹੁਤ ਸਾਰੇ ਮੈਂਬਰ ਨੈਸ਼ਨਲ ਕਾਉਂਸਲ ਔਨ ਹਿਊਮੈਨਿਟੀਜ਼ ਜਿਹੜੀ ਐਨ ਸੀ ਐਚ ਆ ਉਹਨਾਂ ਨੂੰ ਫਾਇਰ ਕਰ ਦਿੱਤਾ ਤੇ ਚਾਰ 트ੰਪ ਦੇ ਜਿਹੜੇ ਪੁਆਇੰਟ ਕੀਤੇ ਨੇ ਸਿਰਫ ਬੋਰਡ ਦੇ ਉੱਤੇ ਲੋਕ ਰਹਿ ਗਏ ਕਾਉਂਸਲ ਦਾ ਰੋਲ ਕੀ ਆ ਜਿਹੜਾ ਐਨਸੀਐਚ ਆ ਐਨਸੀਐਚ ਦਾ ਮਤਲਬ ਨੈਸ਼ਨਲ ਕਾਉਂਸਲ ਔਨ ਹਿਊਮਨਿਟੀਜ਼ ਐਨਸੀਐਚ ਦੇ ਵਿੱਚ 26 ਮੈਂਬਰ ਦੀ ਐਡਵਾਈਜ਼ਰੀ ਬੋਰਡ ਆ ਜਿਹੜਾ ਨੈਸ਼ਨਲ ਅੰਡਰਵਰਮੈਂਟ ਫਾਰ ਹਿਊਮਨਿਟੀਜ਼ ਐਨਈਐਚ ਦੇ ਲਈ ਹੁੰਦਾ ਆ ਇਹ ਐਡਵਾਈਜ਼ ਕਰਦਾ ਸਲਾਹ ਦਿੰਦਾ ਗਰੰਟਾਂ ਦਿੰਦਾ ਇਹ ਫੰਡਿੰਗ ਦਿੰਦਾ ਇਹ ਪਾਲਿਸੀਜ਼ ਬਣਾਉਂਦਾ ਜਿਹੜੇ ਮੈਂਬਰ ਨੇ ਇਹ 6 ਸਾਲ ਦੇ ਲਈ ਚੁਣੇ ਜਾਂਦੇ ਆ ਤੇ ਆਮ ਤੌਰ ਦੇ ਤੇ ਇਹ ਸਕਾਲਰ ਹੁੰਦੇ ਆ ਬਹੁਤ ਵੱਡੇ ਜਾਂ ਕੋਈ ਕਲਚਰਲ ਲੀਡਰ ਹੁੰਦੇ ਆ ਹੁਣ ਹੁੰਦਾ ਕੀ ਆ ਜਿਹੜਾ ਇਨਾਂ ਨੂੰ ਫਾਇਰ ਕਿਦਾਂ ਕੀਤਾ ਹੈ ਕਿ ਜਿਹੜੇ ਮੈਂਬਰਸ ਨੇ ਉਹਨਾਂ ਨੂੰ ਇੱਕ ਛੋਟੀ ਜੀ ਈਮੇਲ ਮਿਲੀ ਆ ਉਹਨਾਂ ਨੂੰ ਇਹ ਕਿਹਾ ਕਿ ਤੁਹਾਡੀ ਪੋਜੀਸ਼ਨ ਇਸ ਵੇਲੇ ਖਤਮ ਕੀਤੀ ਜਾ ਰਹੀ ਹੈ ਇਫੈਕਟ ਇਮੀਡੀਏਟਲੀ ਤੇ ਇਹਨੂੰ ਵਾਈਟ ਹਾਊਸ ਦੇ ਪਰਸਨਲ ਆਫੀਸਰ ਨੇ ਸਾਈਨ ਕੀਤਾ ਹੈ ਰੀਜ਼ਨ ਕੀ ਦਿੱਤਾ ਗਿਆ ਵਾਈਟ ਹਾਊਸ ਇਹ ਸਾਰੇ ਕੁਝ ਦਾ ਜਿਹੜਾ ਜਿਹੜਾ ਰੀਜ਼ਨ ਇਹ ਦੇ ਰਿਹਾ ਆ ਕਿ ਸਪੋਕਸਪਰਸਨ ਕਿ 트럼ਪੇ ਚਾਹੁੰਦੇ ਆ ਕਿ ਜਿਹੜੇ ਅਪਾਇੰਟਮੈਂਟ ਸਿਰਫ ਉਹਨਾਂ ਮੈਂਬਰਾਂ ਦੀ ਕੀਤੀ ਜਾਵੇ ਜਿਹੜੇ ਰਾਸ਼ਟਰਪਤੀ ਟਰੰਪ ਦੇ ਨਜ਼ਰੀਏ ਦੇ ਨਾਲ ਸਹਿਮਤ ਹੋਣ ਜਾਂ ਜ਼ਿਆਦਾ ਉਹਦੇ ਨਾਲ ਉਹਦੇ ਵਿਜ਼ਨ ਦੇ ਅਲਾਈਨ ਕਰਦੇ ਹੋਣ ਹੁਣ ਕਾਉਂਸਲ ਜਿਹੜੀ ਆ ਉਹ ਅਗਲੀ ਮੀਟਿੰਗ ਇਹਨਾਂ ਦੀ ਅਗਲੇ ਹਫਤੇ ਸਿਗੀ ਉੱਥੇ ਜਾ ਕੇ ਇਹਨਾਂ ਨੇ ਰਿਵਿਊ ਕਰਨਾ ਸੀ ਗ੍ਰੈਂਟਾਂ ਦਾ ਜਾਂ ਜਿਹੜੇ ਪ੍ਰੋਪੋਜ਼ਲਸ ਨੇ ਉਹਨਾਂ ਦਾ ਜਾਂ ਨੈਸ਼ਨਲ ਹਿਊਮਨਿਟੀਜ਼ ਮੈਡਲ ਨਾਮੀਨੇਸ਼ਨਸ ਦਾ ਪਰ ਹੁਣ ਸਿਰਫ ਚਾਰ ਮੈਂਬਰ ਰਹਿ ਗਏ ਚਾਰ ਮੈਂਬਰ ਉਹੀ ਆ ਜਿਹਨਾਂ ਨੂੰ ਰਾਸ਼ਟਰਪਤੀ 트੍ਰੰਪ ਨੇ ਅਪਾਇੰਟ ਕੀਤਾ ਸੀ ਤੇ ਇਹ ਹੁਣ ਕੋਰਮ ਹੀ ਨਹੀਂ ਪੂਰਾ ਹੋਣਾ ਕਿਉਂਕਿ ਕੋਰਮ ਪੂਰਾ ਕਰਨ ਦੇ ਲਈ ਮੀਟਿੰਗ ਦੇ ਲਈ ਘੱਟੋ-ਘੱਟ 14 ਮੈਂਬਰ ਚਾਹੀਦੇ ਆ ਹੁਣ ਇੱਥੇ ਡਾਈਵਰਸਿਟੀ ਦਾ ਬਹੁਤ ਵੱਡਾ ਕਨਸਰਨ ਆ ਇਹਨਾਂ ਨੂੰ ਫائر ਕਰਨ ਤੋਂ ਬਾਅਦ ਜਿਹੜੀ ਕਾਉਂਸਲ ਬਚ ਜਾਂਦੀ ਆ ਉਹ ਚਾਰੋਂ ਮੇਲ ਨੇ ਮੈਨ ਨੇ ਮਰਦ ਨੇ ਤੇ ਚਾਰੋਂ ਗੋਰੇ ਨੇ ਵਾਈਟ ਨੇ ਭਾਵੇਂ ਕਿ ਲਾ ਇਹ ਕਹਿੰਦਾ ਕਾਨੂੰਨ ਇਹ ਕਹਿੰਦਾ ਕਿ ਪ੍ਰੈਜ਼ੀਡੈਂਟ ਨੂੰ ਇਹ ਗੱਲ ਯਕੀਨੀ ਬਣਾਉਣੀ ਚਾਹੀਦੀ ਆ ਇਹਦੇ ਵਿੱਚ ਔਰਤਾਂ ਵੀ ਸ਼ਾਮਲ ਹੋਣ ਇਹਦੇ ਵਿੱਚ ਮਿਨੋਰਿਟੀਆਂ ਵੀ ਸ਼ਾਮਲ ਹੋਣ ਔਰ ਇਹਦੇ ਵਿੱਚ ਜਿਹੜੇ ਡਿਸੇਬਿਲਿਟੀਆਂ ਵਾਲੇ ਲੋਕ ਨੇ ਉਹ ਵੀ ਸ਼ਾਮਲ ਹੋਣ ਹੁਣ ਇਹ ਸਾਰੇ ਕੁਸ਼ ਦੇ ਉੱਤੇ ਕੋਸ਼ ਜਿਹੜੀਆਂ ਜਿਹੜੇ 트ੰਪ ਦੇ ਅਪੌਇੰਟੀਸ ਹੈਗੇ ਆ ਜਿਨ੍ਹਾਂ ਨੇ ਉਹਨਾਂ ਨੂੰ ਹਟਾ ਦਿੱਤਾ ਗਿਆ ਉਹ ਕਹਿੰਦੇ ਵੀ ਇਹ ਬਹੁਤ ਝਟਕੇ ਵਾਲੀ ਗੱਲ ਆ ਸਾਡੇ ਲਈ ਔਰ ਬੜੀ ਨਿਰਾਸ਼ਾ ਵਾਲੀ ਗੱਲ ਆ ਕਿ ਇਹਦੇ ਨਾਲ ਹੁਣ ਜਿਹੜਾ ਡਾਈਵਰਸਿਟੀ ਹੈਨੀ ਤੇ ਕੌਂਸਲ ਜਿਹੜੀ ਆ ਉਹ ਕਿਦਾਂ ਮਤਲਬ ਰਿਪਰੈਜ਼ੈਂਟ ਕਰੂਗੀ ਵੀ ਤੁਸੀਂ ਸਿਰਫ ਇੱਕ ਨਜ਼ਰੀਏ ਨੂੰ ਹੀ ਪੇਸ਼ ਕਰ ਸਕੋਗੇ ਦਾ ਮਤਲਬ ਤਾਂ ਇਹ ਆ ਕਿ ਕੌਂਸਲ ਦੇ ਵਿੱਚ ਜਦੋਂ ਡਾਈਵਰਸਿਟੀ ਹੈ ਨਾ ਡਾਈਵਰਸਿਟੀ ਦਾ ਮਤਲਬ ਉਹਦੇ ਵਿੱਚ ਵੱਖ-ਵੱਖ ਰੇਸਸ ਦੇ ਬੰਦੇ ਨਹੀਂ ਵੱਖ-ਵੱਖ ਉਹਦੇ ਵਿੱਚ ਜਿਹੜੇ ਜੈਂਡਰ ਨਹੀਂ ਆ ਮੇਲ ਫੀਮੇਲ ਦੋਵੇਂ ਨਹੀਂ ਆ ਜਾਂ ਉਹ ਜਦੋਂ ਨਹੀਂ ਹੋਊਗਾ ਤਾਂ ਫਿਰ ਉਹ ਸਿਰਫ ਇੱਕ ਨਜ਼ਰੀਆ ਹੀ ਪੇਸ਼ ਕਰ ਸਕਣਗੇ ਦੂਜਾ ਨਹੀਂ ਜਦੋਂ ਨੂੰ ਦੂਜੇ ਅਰਥਾਂ ਦੇ ਵਿੱਚ ਦੇਖਦੇ ਆ ਤਾਂ NEH ਤੇ ਨੈਸ਼ਨਲ ਇੰਟਰਵਨਮੈਂਟ ਜਿਹੜੀ ਅੰਡਰਵਮੈਂਟ ਫਾਰ ਆਰਟਸ ਆ NEA ਆ ਇਹ 201965 ਦੇ ਵਿੱਚ ਬਣੀਆਂ ਸੀ ਇਹ ਮਿਊਜ਼ੀਅਮ ਨੂੰ ਫੰਡ ਕਰਦੀਆਂ ਸੀ ਆਰਕਾਈਵਸ ਨੂੰ ਫੰਡ ਕਰਦੀਆਂ ਸੀ ਕਲਚਰਲ ਗਰੁੱਪਸ ਨੂੰ ਫੰਡ ਕਰਦੀਆਂ ਸਟੇਟ ਹਿਊਮਨਿਟੀ ਕਾਉਂਸਲ ਨੂੰ ਫੰਡ ਕਰਦੀਆਂ 트럼ਪ ਨੇ ਬਾਰ ਬਾਰ ਕਿਹਾ ਕਿ ਇਹਨਾਂ ਨੂੰ ਐਲੀਮੀਨੇਟ ਕਰ ਦਿਓ ਇਹਦੀ ਸਾਨੂੰ ਲੋੜ ਨਹੀਂ ਆ ਕਾਂਗਰਸ ਨੇ ਇਸ ਕੱਲ ਦਾ ਵਿਰੋਧ ਕੀਤਾ ਕਿ ਅਸੀਂ ਇਹਨੂੰ ਨਹੀਂ ਕਰਨਾ ਜਿਹੜੇ ਕੱਟ ਆ ਜਾਂ ਲਾਸ ਸੂਟਸ ਆ ਪਹਿਲਾਂ ਵੀ ਸਾਲ ਦੇ ਵਿੱਚ ਐਨਈਐਚ ਦਾ ਸਟਾਫ ਕੱਟ ਕੀਤਾ ਗਿਆ ਸੀ ਤੇ ਇਹ 1200 ਦੇ ਕਰੀਬ ਗ੍ਰਾਂਟਾਂ ਕੈਨਸਲ ਕੀਤੀਆਂ ਸੀ ਤੇ ਕਈ ਮਿਲੀਅਨ ਜਿਹੜਾ ਇਹ ਸਾਰੇ ਕੁਸ਼ ਦੇ ਵਿੱਚੋਂ ਅਪਰੂਵਡ ਸਿਗਾ ਉਸ ਫੰਡਿੰਗ ਨੂੰ ਬਲੌਕ ਕਰ ਦਿੱਤਾ ਸੀ ਸੋ ਉਸ ਮਾਮਲੇ ਦੇ ਵਿੱਚ ਵੀ ਪਹਿਲਾਂ ਇਹ ਚੱਲਦਾ ਆ ਪਰ ਹੁਣ ਜਿਹੜੀ ਇਹ ਸਾਰੇ ਕੁਸ਼ ਦੇ ਉੱਤੇ ਵੱਡਾ ਫੈਸਲਾ ਕਰਨਾ ਇਹਦੇ ਨਾਲ ਨਵਾਂ ਸੰਕਟ ਪੈਦਾ ਹੋਊਗਾ ਜਿਹੜੀ 트ੰਪ ਦੀ ਨੈਸ਼ਨਲ ਜਿਹੜਾ ਇਹਨਾਂ ਦਾ ਨੈਸ਼ਨਲ ਗਾਰਡਨ ਆਫ ਅਮਰੀਕਨ ਹੀਰੋਜ਼ ਆ ਜਿਹੜਾ ਕਿ ਆਪਣੇ 250th ਯਤ ਯੂਐਸ ਐਨੀਵਰਸਰੀ ਹੋਣੀ ਆ ਉਦੇ ਲਈ ਜਾ ਰਿਹਾ ਲਾਰਜੇਸਟ ਗ੍ਰਾਂਟ ਹੁਣ ਤੱਕ ਦੀ 10.4 ਮਿਲੀਅਨ ਡਾਲਰ ਪਿਛਲੇ ਮਹੀਨੇ ਜਿਹੜੀ ਉਹ ਟਿਕਵਾ ਇੱਕ ਜਿਹੜਾ ਥਿੰਕ ਟੈਂਕ ਪ੍ਰਮੋਟਿੰਗ ਜੂਇਸ਼ ਐਕਸੀਲੈਂਸ ਤੇ ਵੈਸਟਰਨ ਸਿਵਲਾਈਜੇਸ਼ਨ ਨੂੰ ਪ੍ਰਮੋਟ ਕਰਨ ਵਾਲਾ ਗਰੁੱਪ ਆ ਉਹਨੂੰ ਦਿੱਤੀ ਗਈ ਆ ਸਵਾਲ ਇਸ ਗੱਲ ਤੇ ਵੀ ਉੱਠ ਰਹੇ ਆ ਅੱਜ 2 ਅਕਤੂਬਰ ਹੋ ਗਿਆ ਅ ਸਮਰ ਖਤਮ ਹੋ ਚੁੱਕੀ ਆ ਪਰ ਬਹੁਤ ਸਾਰੇ ਅਮਰੀਕਾ ਦੀਆਂ ਸਟੇਟਾਂ ਦੇ ਵਿੱਚ ਨਵਰਾਸਕਾ ਤੋਂ ਲੈ ਕੇ ਮੈਸ਼ੀਗਨ ਤੱਕ ਤੇ ਇਧਰਲੇ ਪਾਸੇ ਕੈਨੇਡਾ ਤੱਕ ਜਿਹੜਾ ਟੈਂਪਰੇਚਰ ਆ ਉਹ 80s ਦੇ ਵਿੱਚ 90s ਦੇ ਵਿੱਚ ਹਜੇ ਵੀ ਨਜ਼ਰ ਆ ਰਿਹਾ ਔਰ 20 ਤੋਂ 30 ਡਿਗਰੀ ਫਾਰਨਹੀਟ ਇਹ ਉੱਤੇ ਦੱਸਿਆ ਜਾ ਰਿਹਾ ਜੇ ਜਿੰਨਾ ਹੋਣਾ ਚਾਹੀਦਾ ਉਹਦੇ ਤੋਂ ਜ਼ਿਆਦਾ ਮੌਸਮ ਬਦਲ ਰਿਹਾ ਜਿਨ੍ਹਾਂ ਥਾਵਾਂ ਦੇ ਉੱਤੇ ਠੰਡ ਨਹੀਂ ਸੀ ਪੈਂਦੀ ਉੱਥੇ ਠੰਡ ਪੈ ਰਹੀ ਆ ਜਿੱਥੇ ਗਰਮੀ ਨਹੀਂ ਸੀ ਪੈਂਦੀ ਉੱਥੇ ਗਰਮੀ ਪੈ ਰਹੀ ਆ ਗਰਮੀਆਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੌਸਮ ਠੰਡਾ ਰਹਿ ਰਿਹਾ ਤੇ ਕਈ ਥਾਵਾਂ ਦੇ ਉੱਤੇ ਸਰਦੀਆਂ ਦੇ ਵਿੱਚ ਸਰਦੀ ਨਹੀਂ ਪੈ ਰਹੀ ਇਹ ਹੀ ਕੋਈ ਸ਼ਾਸਤ ਵੱਲੇ ਅਮਰੀਕਾ ਦੇ ਵਿੱਚ ਅਕਤੂਬਰ ਮਹੀਨੇ ਦੇ ਵਿੱਚ ਹੋ ਰਿਹਾ ਅਕਤੂਬਰ ਮਹੀਨੇ ਦੇ ਵਿੱਚ ਗਰਮੀਆਂ ਵਾਲਾ ਮਾਹੌਲ ਕਈ ਥਾਵਾਂ ਉੱਤੇ ਬਣਿਆ ਹੈ 40 ਤੋਂ ਜ਼ਿਆਦਾ ਟੈਂਪਰੇਚਰ ਜਿਹੜੇ ਰਿਕਾਰਡ ਨੇ ਉਹ 15 ਸਟੇਟਾਂ ਦੇ ਵਿੱਚ ਜਾਂ ਤਾਂ ਬਰਾਬਰ ਹੋ ਸਕਦੇ ਆ ਜਾਂ ਟੁੱਟ ਸਕਦੇ ਆ ਮਤਲਬ ਸਿੱਧਾ ਆ ਕਿ ਅਕਤੂਬਰ ਮਹੀਨੇ ਦੇ ਵਿੱਚ ਇੰਨੀ ਗਰਮੀ ਨਹੀਂ ਪਈ ਔਰ ਇਹ 15 ਸਟੇਟਾਂ ਦੇ ਵਿੱਚ ਲੱਗਦਾ ਆ ਕਿ ਰਿਕਾਰਡ ਜਿਹੜੇ ਟੁੱਟਣੇ ਆ ਮਿਨੀਆਪਲਸ ਫੈਗੋ ਜਿਹੜਾ ਆ ਗ੍ਰੀਨ ਬੇ ਆ ਇਹ ਸਾਰਿਆਂ ਦੇ ਵਿੱਚ ਰਿਕਾਰਡ ਹਾਈ ਹਿੱਟ ਹੋ ਰਹੇ ਆ ਗਰਮੀ ਬਹੁਤ ਜ਼ਿਆਦਾ ਆ ਜਿਹੜੀ ਅਗਲੇ ਹਫਤੇ ਦੇ ਮਿਡ ਵਿੱਚ ਜਾ ਕੇ ਜਿਹੜੀਆਂ 46 46 ਸਟੇਟਸ ਨੇ ਉਹਨਾਂ ਦੇ ਵਿੱਚ 80 ਡਿਗਰੀ ਫਾਰਨਹਾਈਟ ਪਲੱਸ ਤਾਪਮਨ ਰਹਿਣਾ 24 ਸਟੇਟਸ ਨੇ ਜਿਨ੍ਹਾਂ ਦੇ ਵਿੱਚ 90 ਡਿਗਰੀ ਫਾਰਨਹਾਈਟ ਤੋਂ ਉੱਤੇ ਤਾਪ ਪਰ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ ਕਾਰਨ ਇਹਦਾ ਕੀ ਆ ਕਾਰਨ ਇਹਦਾ ਇਹ ਦੱਸ ਦਿਆ ਵੀ ਸਮੁੰਦਰ ਦਾ ਪਾਣੀ ਗਰਮਾ ਹੈ ਇਸ ਵੇਲੇ ਜਿਹੜੀ ਓਸ਼ੀਅਨ ਹੀਟ ਵੇਵ ਆ ਬਹੁਤ ਵੱਡੀ ਜਿਹੜੀ ਮਰੀਨ ਹੀਟ ਆ ਮਤਲਬ ਜਿਹੜੀ ਸਮੁੰਦਰ ਦੀ ਗਰਮੀ ਆ ਉਹਦੀ ਜਿਹੜੀ ਹੀਟ ਵੇਵ ਆ ਕੁਦਰੋਂ ਲਹਿਰ ਆ ਰਹੀ ਹੈ ਗਰਮੀ ਦੀ ਨਾਰਥ ਪੈਸੀਫਿਕ ਓਸ਼ੀਅਨ ਦੇ ਵਿੱਚ ਤੇ ਇਹ ਉਹ ਦੂਜੇ ਪਾਸੇ ਚਾਈਨਾ ਤੋਂ ਸ਼ੁਰੂ ਹੋ ਕੇ ਕੈਲੀਫੋਰਨੀਆ ਤੱਕ ਜਿਹੜਾ ਇੱਕ ਜੈਟ ਸਟ੍ਰੀਮ ਆ ਉਹਨੂੰ ਦੂਜੇ ਪਾਸੇ ਨਾਰਮਲ ਤੋਂ ਜ਼ਿਆਦਾ ਦੂਜੇ ਪਾਸੇ ਸੈਟ ਰਹੀ ਹੈ ਹੁਣ ਹੁੰਦਾ ਕੀ ਆ ਕਿ ਨਾਰਮਲ ਜਿਹੜੀ ਜੈਟ ਸਟ੍ਰੀਮ ਆ ਇਹ ਸੈਪਰੇਟ ਕਰਦੀ ਆ ਠੰਡੇ ਤੇ ਗਰਮ 에ਅਰ ਨੂੰ ਵੱਖਰਿਆਂ ਕਰਦੀ ਆ ਪਰ ਕਿਉਂਕਿ ਇਹ ਨਾਰਥ ਦੇ ਬਹੁਤ ਦੂਜੇ ਪਾਸੇ ਆ ਆਮ ਤੌਰ ਤੇ ਤੇ ਗਰਮ ਹਵਾ ਜਿਹੜੀ ਇਧਰਲੇ ਪਾਸੇ ਯੂਐਸ ਤੇ ਕੈਨੇਡਾ ਪਾਰਲੇ ਪਾਸੇ ਆ ਰਹੀ ਹੈ ਉਹਦਾ ਕਾਰਨ ਗਲੋਬਲ ਇੰਪੈਕਟ ਦੱਸਿਆ ਜਾ ਰਿਹਾ ਕਿ ਬਹੁਤ ਵੱਡਾ ਹੈ ਜਿਹੜਾ ਵਾਰਮ ਬਲਬ ਜਿਹੜਾ ਹੈਲਪ ਕਰ ਰਿਹਾ ਹੈ ਇਸ ਵੇਲੇ ਜਿਹੜੀ ਸਭ ਤੋਂ ਜ਼ਿਆਦਾ ਗਰਮੀ ਤੇ ਇਹਦਾ ਰਿਕਾਰਡ ਹੁਣ ਦੋ ਜਿਹੜੀਆਂ ਓਸ਼ੀਅਨ ਹੀਟ ਵੇਵਸ ਨੇ ਸਮੁੰਦਰ ਦੇ ਵਿੱਚੋਂ ਦੋ ਹੀਟ ਵੇਵਸ ਜਿਹੜੀਆਂ ਆ ਰਹੀਆਂ ਨੇ ਇੱਕ ਈਸਟਰਨ ਏਸ਼ੀਆ ਦੇ ਨੇੜੇ ਆ ਜਿਹੜੀ ਕਰਾਸ਼ੀਓ ਕਰੰਟ ਇੱਕ ਸਟਰੋਂਗ ਜਿਹੜਾ ਓਸ਼ੀਅਨ ਕਰੰਟ ਦੱਸਿਆ ਜਾ ਰਿਹਾ ਜਿਹਦੇ ਵਿੱਚ ਗਰਮ ਪਾਣੀ ਹੈ ਤੇ ਦੂਜਾ ਜਿਹੜਾ ਦੱਸਿਆ ਜਾ ਰਿਹਾ ਨਾਰਥ ਈਸਟਰਨ ਪੈਸੀਫਿਕ ਦੇ ਵਿੱਚ ਹਵਾਈ ਦੇ ਨੇੜੇ ਤੇ ਯੂ ਐਸ ਵੈਸਟ ਕੋਸਟ ਦੇ ਨੇੜੇ ਜਿਹੜਾ ਕਿ ਜਿਹੜੀਆਂ ਕਮਜ਼ੋਰ ਹਵਾਵਾਂ ਤੇ ਉਹ ਮਤਲਬ ਜਿਹੜਾ ਉਹਦੇ ਨਾਲ ਹੋਕ ਹੀ ਰਿਹਾ ਕਿ ਜਿਹੜਾ ਓਸ਼ੀਅਨ ਦਾ ਸਰਫੇਸ ਆ ਸਮੁੰਦਰ ਦੀ ਸਤ੍ਹਾ ਆ ਉਹਨੂੰ ਉਹ ਠੰਡਾ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਰਿਹਾ ਏਸ਼ੀਆ ਸਾਈਡ ਹੀਟ ਵੇਵ ਜਿਹੜੀ ਆ ਉਹ ਐਕਸਟੈਂਡ ਹੋਣੀ ਆ ਕਾਫੀ ਡੀਪ ਓਸ਼ੀਅਨ ਦੇ ਵਿੱਚ ਮਤਲਬ ਇਹ ਆ ਕਿ ਜਿਹੜਾ ਸਟਰੋਂਗ ਇਫੈਕਟ ਇਹਦਾ ਸਾਰੇ ਕੁਛ ਦੇ ਉੱਤੇ ਪੈਣ ਦੀ ਸੰਭਾਵਨਾ ਆ ਤੇ ਗਰਮੀ ਇਸ ਵੇਲੇ ਜਿਹੜੀ ਕਿ ਨਹੀਂ ਪਣੀ ਚਾਹੀਦੀ ਉਹ ਐਸ ਵੇਲੇ ਪੈ ਰਹੀ ਆ ਇੱਕ ਜਿਹੜੀ ਅਮਰੀਕਾ ਦੀ ਸਰਕਾਰ ਆ ਇਹਨੇ ਇੱਕ ਮੇਜਰ ਕ੍ਰਾਈਮ ਕ੍ਰੈਕਡਾਊਨ ਮੈਮਫਸਸ ਦੇ ਵਿੱਚ ਤੇ ਟਨੈਸੀ ਦੇ ਵਿੱਚ ਇੱਕ ਲਾਂਚ ਕੀਤਾ ਐਸ ਵੇਲੇ ਇਹਨਾਂ ਨੇ ਅਰੈਸਟ ਕੀਤੀਆਂ ਗਈਆਂ ਅਥਾਰਟੀਜ਼ ਨੇ ਕਈ ਦਰਜਨਾ ਅਰੈਸਟ ਕੀਤੀਆਂ ਆ ਜਿਹੜੇ ਕਈ ਸ਼ਹਿਰਾਂ ਦੇ ਵਿੱਚ ਦੂਜੇ ਜਿਹੜੇ ਫੈਡਰਲ ਆਫੀਸਰਸ ਨੇ ਉਹ 200 ਦੇ ਕਰੀਬ ਫੈਡਰਲ ਆਫੀਸਰ ਭੇਜੇ ਗਏ ਆ ਇੱਥੇ ਜਿਹੜੇ اٹਾਰਨੀ ਜਨਰਲ ਪੈਮ ਬੌਂਦੀ ਦੇ ਕਹਿਣ ਅਨੁਸਾਰ ਰਾਸ਼ਟਰਪਤੀ 트੍ਰੰਪ ਦੀ ਅਪਰੋਚ ਸਾਫ਼ ਆ ਇੱਥੇ ਉਹ ਚਾਹੁੰਦੇ ਆ ਕਿ ਜਿਹੜੇ ਹਾਈ ਕ੍ਰਾਈਮ ਨੇਬਰਹੂਡਸ ਆ ਜਿੱਥੇ ਉੱਥੇ ਪੁਲਿਸ ਜ਼ਿਆਦਾ ਹੋਵੇ ਫੈਡਰਲ ਪ੍ਰੈਜ਼ੈਂਸ ਜ਼ਿਆਦਾ ਹੋਵੇ ਜਿਹੜਾ ਪਲਾਨ ਫੋਕਸ ਕਰ ਰਿਹਾ ਕਿ ਸਖਤੀ ਦੇ ਨਾਲ ਜਿਹੜੀ ਇਨਫੋਰਸਮੈਂਟ ਲਾਜ਼ ਆ ਉਹ ਇੱਥੇ ਕੀਤੇ ਜਾਣ ਜਿਹੜੀਆਂ ਛੋਟੀਆਂ-ਮੋਟੀਆਂ ਚੀਜ਼ਾਂ ਚੀਜ਼ਾਂ ਖਰਾਬ ਕਰੀਆ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾਵੇ ਮੈਮਫਿਸ ਜਿਹੜੀ ਡੈਮੋਕ੍ਰੈਟਿਕ ਸਿਟੀ ਹੈ ਇਹ ਆਪਾਂ ਸਾਰੇ ਜਾਣਦੇ ਆ ਰਾਸ਼ਟਰਪਤੀ ਟਰੰਪ ਨੇ ਇੱਥੇ ਆਫੀਸਰਸ ਭੇਜੇ ਆ ਕਿਉਂਕਿ ਐਸੇ ਤਰ੍ਹਾਂ ਦੀ ਜਿਹੜੀ ਡਿਪਲॉयਮੈਂਟ ਆ ਦੂਜੇ ਸ਼ਹਿਰਾਂ ਦੇ ਵਿੱਚ ਵੀ ਪਹਿਲਾਂ ਕੀਤੀ ਗਈ ਆ ਨੈਸ਼ਨਲ ਗਾਰਡ ਓਰੇਗਨ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਇਹ ਵੀ ਕਿਹਾ ਕਿ ਨੈਸ਼ਨਲ ਗਾਰਡ ਟ੍ਰੂਪਸ ਜਿਹੜੇ ਨੇ ਇਸ ਵੇਲੇ ਓਰੇਗਨ ਦੇ ਵਿੱਚ ਹੈਗੇ ਆ ਹਾਲਾਂਕਿ ਡਿਟੇਲਸ ਇਹਦੀਆਂ ਹਜੇ ਤੱਕ ਕਲੀਅਰ ਨਹੀਂ ਵੀ ਉਹ ਹੈਗੇ ਆ ਜਾਂ ਸਿਰਫ ਰੌਲਾ ਰੱਪਾ ਹੀ ਆ ਵਾਈਟ ਹਾਊਸ ਇਹ ਕਹਿ ਰਿਹਾ ਕਿ ਸਾਡਾ ਗੋਲਬਰਾ ਸਾਫ਼ ਆ ਕਿ ਅਸੀਂ ਜਿਹੜਾ ਵਾਇਲੈਂਟ ਕ੍ਰਾਈਮ ਆ ਉਹਨੂੰ ਸ਼ਹਿਰਾਂ ਦੇ ਵਿੱਚੋਂ ਆਪਣੀ ਨੇਬਰਹੂਡ ਦੇ ਵਿੱਚੋਂ ਘਟਾਉਣਾ ਚਾਹੁੰਦੇ ਆ ਇਸ ਗੱਲ ਦੀ ਲੋਚਨਾ ਹੋ ਰਹੀ ਆ ਵੀ ਇਹ ਨਹੀਂ ਲਾਉਣੇ ਚਾਹੀਦੇ ਸੀ ਜਿੱਦਾਂ ਕਿ ਸ਼ੁਰੂ ਤੋਂ ਹੀ ਹੁੰਦੀ ਆ ਦੇਖੋ ਹੁਣੇ ਕ੍ਰਾਈਮ ਕਿੰਨਾ ਘੱਟ ਹੁੰਦਾ ਤੇ ਇਸ ਗੱਲ ਦੇ ਉੱਤੇ ਲੋਚਨਾ ਕਿੰਨੀ ਹੁੰਦੀ ਏ ਦੋਸਤੋ ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਆ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ